ਸਤਿ ਸ੍ਰੀ ਅਕਾਲ ਦੋਸਤੋ, ਜੁੜ ਗਏ ਹੋ ਸਤਿਗੁਰ ਭੰਗੂ ਫੇਸਬੁੱਕ ਆਈਡੀ ਅਤੇ YouTube channel Mosam Punjab TV ਦੇ ਨਾਲ। ਦੋਸਤੋ, ਗੱਲ ਕਰਾਂਗੇ ਅੱਜ 25 ਤਰੀਕ ਦੇ ਮੌਸਮ ਦੀ ਕਿ ਦਿਨ ਦਾ ਮੌਸਮ ਕਿਹੋ ਜਿਹਾ ਰਹੂਗਾ। ਜਾਣਕਾਰੀ ਸ਼ੁਰੂ ਕਰਨ ਤੋਂ ਪਹਿਲਾਂ ਇੱਕ ਛੋਟੀ ਜਿਹੀ ਬੇਨਤੀ ਕਰਾਂਗੇ, ਜਿਨ੍ਹਾਂ ਨੇ ਹਜੇ ਤੱਕ ਆਪਣੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਜਾਂ ਜਿਹੜੇ ਦੋਸਤ ਮਿੱਤਰ ਚੈਨਲ ਤੇ ਪਹਿਲੀ ਵਾਰੀ ਨਵੇਂ ਜੁੜ ਰਹੇ ਨੇ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ, ਵੀਡੀਓ ਨੂੰ ਕਰ ਦਿਓ ਵੱਧ ਤੋਂ ਵੱਧ ਲਾਈਕ, ਸ਼ੇਅਰ ਤੇ ਕਮੈਂਟ। ਦੋਸਤੋ, ਸਭ ਤੋਂ ਪਹਿਲਾਂ ਆਪਾਂ ਭਾਰਤੀ ਮੌਸਮ ਵਿਗਿਆਨ ਦਾ ਜਿਹੜਾ ਸੈਟਲਾਈਟ ਆ, ਓਫੀਸ਼ੀਅਲ ਸੈਟਲਾਈਟ ਆ ਜਿਹੜੀ ਉਹਨਾਂ ਦੀ, ਉਸ ਦੇ ਉੱਤੇ ਦੇਖ ਰਹੇ ਹਾਂ ਕਿ ਪੰਜਾਬ ਦੇ ਉੱਤੇ ਦੀ ਬੱਦਲ ਨੇ ਜਿਹੜੇ ਉਹ ਲੰਘਦੇ ਹੋਏ ਨਜ਼ਰ ਆ ਰਹੇ ਨੇ। ਦੇਖ ਸਕਦੇ ਹੋ ਤੁਸੀਂ, ਜਿਹੜੀ ਚਿੱਟੀ ਚਾਦਰ ਹੈ ਜੋ ਕਹਿ ਸਕਦੇ ਲਹਿੰਦੇ ਵਾਲੀ ਸਾਈਡ ਤੋਂ ਇਸ ਤਰ੍ਹਾਂ ਬੱਦਲਾਂ ਦੀ ਯਾਰ ਜੰਮੂ ਵਾਲੀ ਸਾਈਡ ਤੋਂ ਆ ਰਹੀ ਹੈ, ਤਾਂ ਪੰਜਾਬ ਨੂੰ ਜਿਹੜਾ ਉਸਨੇ ਢੱਕ ਲਿਆ। ਤੁਸੀਂ ਦੇਖ ਸਕਦੇ ਹੋ ਕਿ ਪੰਜਾਬ ਦੇ ਸੈਟਲਾਈਟ ਦੇ ਵਿੱਚ ਇਸ ਦੀ ਜਿਹੜੀ ਪੂਰੀ ਤਸਵੀਰ ਹੈ ਇਹ ਦੇਖ ਸਕਦੇ ਹੋ, ਪੂਰੇ ਪੰਜਾਬ ਦੇ ਉੱਤੋਂ ਦੀ ਜਿਹੜੇ ਇਹ ਬੱਦਲ ਆ ਚੁੱਕੇ ਨੇ। ਸਿਰਫ ਥੋੜ੍ਹੇ ਕੁਝ ਹੀ ਖੇਤਰ ਜਿਹੜੇ ਕਿ ਉਹਨਾਂ ਦੇ ਉੱਤੇ ਇਹ ਬੱਦਲਵਾਈ ਜਿਹੜੀ ਨਹੀਂ ਪਹੁੰਚੀ। ਇਹਨਾਂ ਦਾ ਇਸ ਬੱਦਲਵਾਈ ਦਾ ਕੋਈ ਜ਼ਿਆਦਾ ਹਜੇ ਵੱਡਾ ਪ੍ਰਭਾਵ ਨਹੀਂ ਹੈਗਾ ਕਿ ਜ਼ਿਆਦਾ ਮੀਂਹ ਨਹੀਂ ਹੋਊਗਾ। ਹਲਕੀ ਹਲਕੀ ਬੂੰਦਾਬਾਂਦੀ ਕਿਤੇ ਕਿਤੇ ਇੱਕਾ ਦੁੱਕਾ ਖੇਤਰਾਂ ਦੇ ਵਿੱਚ ਜਾਂ ਇੱਕ ਜ਼ਿਲ੍ਹੇ ਦੇ ਇੱਕ ਦੋ ਚਾਰ ਪਿੰਡਾਂ ਦੇ ਵਿੱਚ ਇਸ ਤਰ੍ਹਾਂ ਕਿਤੇ ਕਿਣਮਣ ਕਣੀ ਜਿਹੜੀ ਅੱਜ ਦਿਨ ਵੇਲੇ ਹੋ ਸਕਦੀ ਹੈ ਇਸ ਦੇ ਨਾਲ। ਬਾਕੀ ਅਦਰਵਾਈਜ਼ ਇਹ ਸਿਸਟਮ ਜਿਹੜਾ ਅੱਗੇ ਵੱਲ ਨੂੰ ਲੰਘਦਾ ਹੋਇਆ ਨਜ਼ਰ ਆਊਗਾ। ਕੋਈ ਬਦਲਾਵ ਆਉਂਦਾ, ਮੀਂਹ ਬਾਰੇ ਅਪਡੇਟ ਆਉਂਦੀ ਹੈ ਇਸ ਸਿਸਟਮ ਦੇ ਵਿੱਚ, ਤਾਂ ਉਹ ਜ਼ਰੂਰ ਤੁਹਾਡੇ ਨਾਲ ਆਉਣ ਵਾਲੀ ਵੀਡੀਓ ਦੇ ਵਿੱਚ ਜਾਂ ਲਾਈਵ ਹੋ ਕੇ ਤੁਹਾਨੂੰ ਜਾਣਕਾਰੀ ਜਿਹੜੀ ਸਾਂਝੀ ਕਰ ਦੇਵਾਂਗੇ। ਹਰਿਆਣੇ ਦੇ ਵਿੱਚ ਵੀ ਦੇਖ ਸਕਦੇ ਹੋ ਤੁਸੀਂ, ਜਿਹੜੀ ਇਹ ਬੱਦਲਵਾਈ ਆ ਹਲਕੀ ਹਲਕੀ ਪਹੁੰਚਣੀ ਸ਼ੁਰੂ ਹੋਈ ਆ ਕਿਤੇ ਕਿਤੇ। ਬਾਕੀ ਮੌਸਮ ਆਮ ਤੌਰ 'ਤੇ ਹਰਿਆਣੇ ਦਾ ਠੀਕ ਹੈ ਅਤੇ ਪੰਜਾਬ ਦੇ ਰਾਜਸਥਾਨ ਦੇ ਇਲਾਕਿਆਂ ਦੇ ਵਿੱਚ ਵੀ ਇੱਧਰ ਬੱਦਲਵਾਈ ਐਂਟਰ ਕਰ ਚੁੱਕੀ ਹੈ। ਜ਼ਿਆਦਾਤਰ ਪੰਜਾਬ ਦੇ 95 ਤੋਂ ਆਪਾਂ 80 ਤੋਂ 90 ਜਾਂ 95% ਇਲਾਕਿਆਂ ਦੇ ਵਿੱਚ ਕਹਿ ਸਕਦੇ ਇਹ ਬੱਦਲਵਾਈ ਜਿਹੜੀ ਪਹੁੰਚ ਚੁੱਕੀ ਹੈ। ਜੇਕਰ ਮੀਂਹ ਦੀ ਗੱਲ ਕਰੀਏ ਤਾਂ ਮੀਂਹ ਦੀ ਬਾਰੇ ਜਿਹੜੀ ਅਪਡੇਟ ਆਪਾਂ ਨੂੰ ਹਜੇ ਫਿਲਹਾਲ ਪ੍ਰਾਪਤ ਨਹੀਂ ਹੋਈ, ਤਾਂ ਆਪਾਂ ਦੇਖ ਸਕਦੇ ਹਾਂ ਦੂਸਰੇ ਸੈਟਲਾਈਟ ਦੀ ਤਸਵੀਰ ਦੇ ਵਿੱਚ ਜੇਕਰ ਉਸ ਦੇ ਉੱਤੇ ਅਪਡੇਟ ਮੀਂਹ ਬਾਰੇ ਆਉਂਦੀ ਹੈ ਤਾਂ ਤੁਹਾਡੇ ਨਾਲ ਉਹ ਵੀ ਜਾਣਕਾਰੀ ਜਿਹੜੀ ਅਸੀਂ ਸਾਂਝੀ ਕਰ ਰਹੇ ਹਾਂ। ਤੁਸੀਂ ਲਾਈਵ ਜੋ ਅਪਡੇਟ ਹੈ ਸੈਟਲਾਈਟਾਂ ਦੀ ਉਸ ਦੇ ਮੁਤਾਬਕ ਜਿਹੜੀ ਇਹ ਤਸਵੀਰਾਂ ਦੇਖ ਪਾ ਰਹੇ ਹੋ। ਹਾਂਜੀ ਦੋਸਤੋ, ਜੇਕਰ ਗੱਲ ਕਰੀਏ ਮੀਂਹ ਦੀ ਤਾਂ ਮੀਂਹ ਦੇ ਜਿਹੜੇ ਚਾਂਸ ਹਲਕੇ ਹਲਕੇ ਬਣ ਚੁੱਕੇ ਨੇ। ਤੁਸੀਂ ਤਸਵੀਰ ਦੇਖ ਸਕਦੇ ਹੋ, ਬੱਦਲ ਆਵਾਜਾਈ ਪਹੁੰਚੀ ਹੋਈ ਹੈ ਅਤੇ 16% ਜਿਹੜੇ ਚਾਂਸ ਉਹ ਬਣ ਚੁੱਕੇ ਨੇ। ਯਾਨੀ ਕਿ ਕੁੱਲ ਮਿਲਾ ਕੇ ਗੱਲ ਕਰੀਏ ਤਾਂ ਅੱਜ ਮੀਂਹ ਦੀ ਜਿਹੜੀ ਤਸਵੀਰ ਆਪਾਂ ਨੂੰ ਦੇਖਣ ਨੂੰ ਮਿਲ ਸਕਦੀ ਹੈ। ਸਵੇਰ ਦੇ ਘੰਟਿਆਂ ਤੋਂ ਲੈ ਕੇ ਦੇਰ ਸ਼ਾਮ ਤੱਕ ਜਿਹੜੀ ਮੌਸਮ ਦੇ ਵਿੱਚ ਤਬਦੀਲੀ ਆ, ਕਿ ਜਿਵੇਂ ਕਿ ਆਪਾਂ ਪਹਿਲਾਂ ਵੀ ਦੱਸ ਚੁੱਕੇ ਕਿ ਕਿਣਮਣ ਕਣੀ ਅੱਜ ਵੱਖ-ਵੱਖ ਖੇਤਰਾਂ ਦੇ ਵਿੱਚ ਹੋ ਸਕਦੀ ਹੈ, ਉਸ ਤਰ੍ਹਾਂ ਦਾ ਜਿਹੜਾ ਮਾਹੌਲ ਆ ਉਹ ਬਣ ਚੁੱਕਿਆ। 16% ਚਾਂਸ ਬਣ ਚੁੱਕੇ ਨੇ, ਜਿਹੜੇ ਕਿ ਰਾਤ ਦੀ ਵੀਡੀਓ ਦੇ ਵਿੱਚ ਤੁਸੀਂ ਦੇਖਿਆ ਹੋਊਗਾ 4 ਤੋਂ 6% ਚਾਂਸ ਸੀ ਜਿਹੜੇ ਕਿ ਅੱਜ ਮੀਂਹ ਦੀਆਂ ਕਾਰਵਾਈਆਂ ਦੀ ਹਾਲਾਤ ਬਣਦੇ ਹੋਏ ਨਜ਼ਰ ਆ ਰਹੇ ਸੀ, ਪਰੰਤੂ ਅੱਜ ਜਿਹੜਾ ਮੀਂਹ ਦੀਆਂ ਕਾਰਵਾਈਆਂ ਵੱਖ-ਵੱਖ ਖੇਤਰਾਂ ਦੇ ਵਿੱਚ ਹੋਣ ਦੀ ਸੰਭਾਵਨਾ ਜਾਪ ਰਹੀ ਹੈ। ਇਸੇ ਤਰ੍ਹਾਂ ਰਾਤ ਨੂੰ ਵੀ ਹਲਕੀ ਹਲਕੀ ਕਿਣਮਣ ਕਣੀਆਂ ਜਿਹੜੀ ਬੂੰਦਾਬਾਂਦੀ ਉਹ ਬਣ ਸਕਦੀ ਹੈ।
ਬੱਦਲਾਂ ਦੀ ਆਵਾਜਾਈ ਜਿਹੜੀ ਉਹ ਅੱਗੇ ਵੱਲ ਨੂੰ ਜਾਂਦੀ ਹੋਈ ਨਜ਼ਰ ਆਊਗੀ। ਅਤੇ ਇਸੇ ਤਰ੍ਹਾਂ 26 ਤਰੀਕ ਨੂੰ ਮੌਸਮ ਹਜੇ ਤੱਕ ਫਿਲਹਾਲ ਠੀਕ ਠਾਕ ਦਿਖਾਈ ਦੇ ਰਿਹਾ, ਕਿਸੇ ਵੀ ਇਲਾਕੇ ਦੇ ਵਿੱਚ ਕੋਈ ਮੀਂਹ ਦੀ ਕਾਰਵਾਈ ਨਹੀਂ ਦਿਖਾਈ ਦੇ ਰਹੀ। ਬੱਦਲਾਂ ਦੀ ਆਵਾਜਾਈ ਜਿਹੜੀ ਉਹ ਇਸੇ ਤਰ੍ਹਾਂ ਆਪਾਂ ਨੂੰ ਦਿਖਾਈ ਦੇ ਰਹੀ ਹੈ। ਅਤੇ ਆਉਣ ਵਾਲੇ ਘੰਟਿਆਂ ਦੇ ਵਿੱਚ ਕੋਈ ਬਦਲਾਵ ਆਉਂਦੇ ਨੇ, ਉਹ ਤੁਹਾਨੂੰ ਪਹਿਲਾਂ ਵੀ ਅਸੀਂ ਕਹਿ ਚੁੱਕੇ ਹਾਂ ਕਿ ਇਸ ਦੀ ਅਪਡੇਟ ਜਿਹੜੀ ਸਮੇਂ-ਸਮੇਂ ਦੇ ਉੱਤੇ ਅਸੀਂ ਤੁਹਾਡੇ ਨਾਲ ਜਾਣਕਾਰੀ ਜਿਹੜੀ ਸਾਂਝੀ ਕਰਦੇ ਰਹਾਂਗੇ, ਕਿਉਂਕਿ ਮੌਸਮ ਦੇ ਵਿੱਚ ਵੱਡੀ ਅਪਡੇਟ ਹੈ ਜਿਹੜੀ ਉਹ ਫਿਲਹਾਲ ਇਹੀ ਹੈ ਕਿ ਮੌਸਮ ਜਿਹੜਾ ਮੀਂਹ ਦੇ ਪੱਖੋਂ, ਜ਼ਿਆਦਾ ਭਾਰੀ ਮੀਂਹ ਦੇ ਪੱਖੋਂ ਹਜੇ ਠੀਕ ਠਾਕ ਹੈ। ਬੱਦਲਵਾਈ ਜਿਹੜੀ ਉਹ ਪਹੁੰਚ ਚੁੱਕੀ ਹੈ ਅਤੇ ਕੁਝ ਇਲਾਕਿਆਂ ਦੇ ਵਿੱਚ ਜਿਹੜੀ ਮੀਂਹ ਦੀਆਂ ਕਾਰਵਾਈਆਂ ਆਪਣੇ ਪੰਜਾਬ ਦੇ ਵਿੱਚ ਹੋ ਰਹੀਆਂ ਨੇ। ਤੁਸੀਂ ਦੇਖ ਸਕਦੇ ਹੋ ਲਾਈਵ ਜੋ ਤਸਵੀਰ ਹੈ, ਜਿਵੇਂ ਫਰੀਦਕੋਟ ਹੋ ਗਿਆ, ਮੋਗਾ ਹੋ ਗਿਆ, ਪੰਜਾਬ ਦੇ ਸ੍ਰੀ ਅੰਮ੍ਰਿਤਸਰ ਸਾਹਿਬ ਵਾਲੇ ਇਲਾਕਿਆਂ ਦੀ ਸਾਈਡ, ਤਰਨਤਾਰਨ ਸਾਹਿਬ ਹੋ ਗਏ, ਇੱਥੇ ਫਿਰੋਜ਼ਪੁਰ ਹੋ ਗਿਆ, ਜਲੰਧਰ ਦੇ ਕੁਝ ਇਲਾਕੇ ਹੋ ਗਏ, ਲੁਧਿਆਣੇ ਦੇ ਹੋ ਗਏ, ਪਟਿਆਲੇ ਦੇ ਹੋ ਗਏ ਕੁਝ ਖੇਤਰ। ਇਸ ਤਰ੍ਹਾਂ ਜਿਹੜੀਆਂ ਮੀਂਹ ਦੀਆਂ ਕਾਰਵਾਈਆਂ ਤੁਸੀਂ ਲਾਈਵ ਦੇਖ ਸਕਦੇ ਹੋ। ਅੱਜ ਮੀਂਹ ਦੀਆਂ ਕਾਰਵਾਈਆਂ ਵੱਖ-ਵੱਖ ਖੇਤਰਾਂ ਦੇ ਵਿੱਚ ਹੋਣਗੀਆਂ, ਜਿਹੜੀਆਂ ਕਿ ਜ਼ਿਆਦਾ ਭਾਰੀ ਮੀਂਹ ਵਾਲੀਆਂ ਨਹੀਂ ਹੋਣਗੀਆਂ। ਅੱਜ ਹਲਕਾ ਦਰਮਿਆਨਾ ਮੀਂਹ ਜਿਹੜਾ ਅੱਜ ਦਿਨ ਵੇਲੇ ਆਪਾਂ ਨੂੰ ਦੇਖਣ ਨੂੰ ਮਿਲੂਗਾ। ਅਤੇ ਜਿਉਂ ਹੀ ਇਹ ਅੱਗੇ ਵੱਲ ਹੋਰ ਸਿਸਟਮ ਇਹ ਸਟਰੋਂਗ ਹੁੰਦਾ, ਤਾਂ ਹੋ ਸਕਦਾ ਇਸ ਦੇ ਨਾਲ ਥੋੜ੍ਹਾ ਜਿਹਾ ਦਰਮਿਆਨਾ ਮੀਂਹ ਵੀ ਕੁਝ ਖੇਤਰਾਂ ਦੇ ਵਿੱਚ ਆਪਾਂ ਨੂੰ ਦੇਖਣ ਨੂੰ ਮਿਲ ਜੇ। ਤੁਸੀਂ ਲਾਈਵ ਜਿਹੜੀ ਸੈਟਲਾਈਟ ਦੀ ਅਪਡੇਟ ਦੇਖ ਸਕਦੇ ਹੋ, ਜਿਹਦੇ ਵਿੱਚ ਆਪਾਂ ਨੂੰ ਮੀਂਹ ਦੀਆਂ ਕਾਰਵਾਈਆਂ ਬਾਰੇ ਅਪਡੇਟ ਆ ਚੁੱਕੀ ਹੈ। ਤੁਸੀਂ ਦੇਖ ਸਕਦੇ ਹੋ ਲਾਈਵ ਜਿਹੜੀਆਂ ਇਸ ਸਾਈਡ ਤੋਂ ਦੱਖਣ ਏਰੀਏ ਦੇ ਵਿੱਚੋਂ ਅਤੇ ਇੱਧਰੋਂ ਮਾਝੇ ਦੁਆਬੇ ਦੇ ਇਲਾਕਿਆਂ ਦੇ ਵਿੱਚੋਂ ਇਹ ਸਿਸਟਮ ਜਿਹੜਾ ਅੱਗੇ ਵੱਲ ਨੂੰ ਆ ਰਿਹਾ ਅਤੇ ਇਹ ਇੱਥੋਂ ਐਂਟਰ ਕਰਿਆ ਸੀ, ਇਸ ਤਰ੍ਹਾਂ ਇਹ ਐਂਟਰ ਕਰਿਆ ਸੀ ਅਤੇ ਇੱਧਰੋਂ ਵੀ ਆ ਰਿਹਾ ਸੀ ਇਹ ਸਿਸਟਮ ਜਿਹੜਾ ਕਿ ਰਾਤ ਤੁਹਾਨੂੰ ਦਿਖਾਇਆ ਸੀ। ਇਸ ਦੇ ਨਾਲ ਮੀਂਹ ਦੀਆਂ ਕਾਰਵਾਈਆਂ ਦੀ ਜਿਹੜੀ ਸ਼ੁਰੂਆਤ ਉਹ ਵੱਖ-ਵੱਖ ਖੇਤਰਾਂ ਦੇ ਵਿੱਚ ਹੋ ਚੁੱਕੀ ਹੈ। ਅੱਜ ਸਵੇਰ ਦੇ ਪਹਿਲੇ ਘੰਟਿਆਂ ਤੋਂ ਲੈ ਕੇ ਦੇਰ ਸ਼ਾਮ ਤੱਕ ਜਿਹੜੀਆਂ ਮੀਂਹ ਦੀਆਂ ਕਾਰਵਾਈਆਂ ਵੱਖ-ਵੱਖ ਖੇਤਰਾਂ ਦੇ ਵਿੱਚ ਆਪਾਂ ਨੂੰ ਦੇਖਣ ਨੂੰ ਮਿਲਣਗੀਆਂ। ਅੱਜ ਆਵੇਗਾ ਮੀਂਹ ਅਤੇ ਜ਼ਰੂਰ ਦੋਸਤੋ ਜਿਹੜੀ ਇਹ ਅਪਡੇਟ ਹੈ ਹੋਰ ਦੋਸਤਾਂ ਮਿੱਤਰਾਂ ਤੱਕ ਸ਼ੇਅਰ ਜ਼ਰੂਰ ਕਰ ਦਿਓ, ਕਿਉਂਕਿ ਕਈ ਇਲਾਕਿਆਂ ਦੇ ਵਿੱਚ ਮੀਂਹ ਦੀਆਂ ਕਾਰਵਾਈਆਂ ਅੱਜ ਰੁਕ ਰੁਕ ਕੇ ਹੁੰਦੀਆਂ ਰਹਿਣਗੀਆਂ। ਕਦੇ ਬੂੰਦਾਬਾਂਦੀ ਹੋ ਗਈ, ਕਿਤੇ ਥੋੜ੍ਹਾ ਜਿਹਾ ਦਰਮਿਆਨਾ ਮੀਂਹ, ਇਸ ਤਰ੍ਹਾਂ ਦੇ ਜਿਹੜੇ ਹਾਲਾਤ ਨੇ ਇਹ ਆਪਾਂ ਨੂੰ ਲਾਈਵ ਸੈਟਲਾਈਟ ਦੀ ਤਸਵੀਰ ਦੇ ਵਿੱਚੋਂ ਦਿਖਾਈ ਦਿੱਤੇ ਨੇ, ਕਿਉਂਕਿ ਭਾਰਤੀ ਮੌਸਮ ਵਿਗਿਆਨ ਦੀ ਜਿਹੜੀ ਸੈਟਲਾਈਟ ਆ ਉਸ ਦੇ ਵਿੱਚ ਆਪਾਂ ਨੂੰ 90 ਤੋਂ 95% ਇਲਾਕਿਆਂ ਦੇ ਵਿੱਚ ਜਿਹੜੀ ਬੱਦਲਵਾਈ ਪਹੁੰਚੀ ਹੋਈ ਨਜ਼ਰ ਆਈ ਹੈ। ਅਤੇ ਆਪਾਂ ਜਿਹੜਾ ਪ੍ਰਾਈਵੇਟ ਸੰਸਥਾਵਾਂ ਦੇ ਇਹ ਜਿਹੜੇ ਸੈਟਲਾਈਟ ਨੇ ਉਹਨਾਂ ਦੇ ਵਿੱਚੋਂ ਜਿਹੜੀ ਇਹ ਅਪਡੇਟ ਪ੍ਰਾਪਤ ਕੀਤੀ ਹੈ, ਉਸ ਦੇ ਵਿੱਚ ਮੀਂਹ ਦੀਆਂ ਕਾਰਵਾਈਆਂ ਜਿਹੜੀਆਂ ਆਪਾਂ ਨੂੰ ਸਾਫ਼-ਸਾਫ਼ ਦਿਖਾਈ ਦੇ ਰਹੀਆਂ ਨੇ। ਅਤੇ ਤੁਹਾਨੂੰ ਲੈ ਚੱਲਦੇ ਹਾਂ ਇੱਕ ਹੋਰ ਸੈਟਲਾਈਟ ਦੀ ਤਸਵੀਰ, ਜਿਸ ਦੇ ਵਿੱਚ ਜੋ ਆਪਾਂ ਨੂੰ ਮੀਂਹ ਦੀਆਂ ਕਾਰਵਾਈਆਂ ਹੋਰ ਵੀ ਨੇੜੇ ਦਿਖਾਈ ਦੇਣ ਦੀ ਸੰਭਾਵਨਾ ਜਿਹੜੀ ਜਾਪ ਰਹੀ ਹੈ ਕਿ ਕਿੱਥੇ ਕਿੱਥੇ ਜਿਹੜਾ ਮੀਂਹ ਦੀਆਂ ਕਾਰਵਾਈਆਂ ਅੱਜ ਹੁੰਦੀਆਂ ਹੋਈਆਂ ਨਜ਼ਰ ਆ ਰਹੀਆਂ ਨੇ, ਉਹ ਵੀ ਤੁਹਾਨੂੰ ਅਪਡੇਟ ਜਿਹੜੀ ਦਿਖਾਉਣ ਦੀ ਕੋਸ਼ਿਸ਼ ਕਰ ਰਹੇ ਹਾਂ। ਤੁਸੀਂ ਵੱਧ ਤੋਂ ਵੱਧ ਵੀਡੀਓ ਨੂੰ ਸ਼ੇਅਰ ਜ਼ਰੂਰ ਕਰੀਏ ਨਾਲ ਨਾਲ, ਅਤੇ ਜਿਉਂ-ਜਿਉਂ ਅਪਡੇਟ ਇਹ ਅਸੀਂ ਜੋ ਵੀ ਨੈੱਟ ਤੋਂ ਪ੍ਰਾਪਤ ਹੋ ਰਹੀ ਹੈ ਸਾਨੂੰ, ਅਸੀਂ ਤੁਹਾਡੇ ਤੱਕ ਪਹੁੰਚਾਉਣ ਦੀ ਕੋਸ਼ਿਸ਼ ਕਰ ਰਹੇ ਹਾਂ। ਤੁਸੀਂ ਲਾਈਵ ਜੁੜੇ ਹੋ ਦੋਸਤੋ ਇਸ ਸੈਟਲਾਈਟ ਦੀ ਤਸਵੀਰ ਦੇ ਨਾਲ, ਦੇਖ ਸਕਦੇ ਹੋ ਇਹ ਮੀਂਹ ਦੀਆਂ ਕਾਰਵਾਈਆਂ ਲਹਿੰਦੇ ਵਾਲੀ ਸਾਈਡ ਤੋਂ ਹੁੰਦੀਆਂ ਹੋਈਆਂ ਆ ਰਹੀਆਂ ਨੇ। ਗਰਜਾਂ ਲਿਸਕਾਂ ਜਿਹੜੀਆਂ ਗਰਜ ਲਿਸਕ ਦੇ ਨਾਲ ਇਹ ਮੀਂਹ ਦੀਆਂ ਕਾਰਵਾਈਆਂ ਹੁੰਦੀਆਂ ਹੋਈਆਂ ਆਪਾਂ ਨੂੰ ਦਿਖਾਈ ਦੇ ਰਹੀਆਂ ਨੇ। ਇੱਧਰ ਦੇਖ ਸਕਦੇ ਹੋ ਲਹਿੰਦੇ ਵਾਲੀ ਸਾਈਡ ਤੋਂ ਇਹ ਸਿਸਟਮ ਜਿਹੜਾ ਐਂਟਰ ਕਰਨਾ ਸ਼ੁਰੂ ਕਰ ਦਿੱਤਾ ਹੈ। ਇਸ ਸਾਈਡ ਤੋਂ ਮੀਂਹ ਦੀਆਂ ਕਾਰਵਾਈਆਂ ਹੁੰਦੀਆਂ ਹੋਈਆਂ ਨਜ਼ਰ ਆ ਰਹੀਆਂ ਨੇ ਅਤੇ ਇਹ ਦਿਨ ਵੇਲੇ ਰੁਕ ਰੁਕ ਕੇ ਵੱਖ-ਵੱਖ ਖੇਤਰਾਂ ਦੇ ਵਿੱਚ ਜਿਹੜੀਆਂ ਮੀਂਹ ਦੀਆਂ ਕਾਰਵਾਈਆਂ ਆਪਾਂ ਨੂੰ ਵੱਖ-ਵੱਖ ਸੈਟਲਾਈਟਾਂ ਦੀਆਂ ਤਸਵੀਰਾਂ ਦੇ ਵਿੱਚ ਪਤਾ ਲੱਗ ਰਿਹਾ ਕਿ ਅੱਜ ਦੱਖਣ ਪੱਛਮੀ ਏਰੀਆ ਜਿਵੇਂ ਸ੍ਰੀ ਮੁਕਤਸਰ ਸਾਹਿਬ ਵਾਲੀ ਸਾਈਡ ਤੋਂ ਅਤੇ ਫਿਰੋਜ਼ਪੁਰ, ਫਾਜ਼ਿਲਕਾ, ਅਬੋਹਰ ਅਤੇ ਬਠਿੰਡਾ, ਮਾਨਸਾ, ਸੰਗਰੂਰ, ਸ੍ਰੀ ਅੰਮ੍ਰਿਤਸਰ ਸਾਹਿਬ, ਤਰਨਤਾਰਨ, ਮੋਗਾ, ਜਲੰਧਰ, ਲੁਧਿਆਣਾ, ਇਹਨਾਂ ਇਲਾਕਿਆਂ ਤੋਂ ਮੀਂਹ ਦੀਆਂ ਜਿਹੜੀਆਂ ਤਸਵੀਰਾਂ ਆਪਾਂ ਨੂੰ ਵੱਖ-ਵੱਖ ਖੇਤਰਾਂ ਦੇ ਰਾਹੀਂ ਮਿਲਦੀਆਂ ਹੋਈਆਂ ਨਜ਼ਰ ਆਉਣਗੀਆਂ। ਕੁਝ ਖੇਤਰ ਪਟਿਆਲੇ ਦੇ ਹੋਣਗੇ ਜਿਨ੍ਹਾਂ ਦੇ ਵਿੱਚ ਹਲਕੀ ਕਿਣਮਣ ਕਣੀ ਜਿਹੜੀ ਆਪਾਂ ਨੂੰ ਦੇਖਣ ਨੂੰ ਮਿਲੂਗੀ। ਦੇਖ ਸਕਦੇ ਹੋ ਲਾਈਵ ਤਸਵੀਰ ਦੇ ਵਿੱਚ ਜਿਹੜਾ ਇਹ ਸੈਟਲਾਈਟ ਦੇ ਰਾਹੀਂ ਜਿਹੜੀ ਜਾਣਕਾਰੀ ਪ੍ਰਾਪਤ ਹੋ ਰਹੀ ਹੈ ਕਿ ਅੱਜ ਮੀਂਹ ਦੀਆਂ ਕਾਰਵਾਈਆਂ ਸਵੇਰ ਦੇ ਪਹਿਲੇ ਘੰਟਿਆਂ ਤੋਂ ਵੱਖ-ਵੱਖ ਖੇਤਰਾਂ ਦੇ ਵਿੱਚ ਸ਼ੁਰੂ ਹੁੰਦੀਆਂ ਹੋਈਆਂ ਇਹ ਅੱਗੇ ਵੱਲ ਨੂੰ ਜਿਹੜੀ ਆ ਰਹੀਆਂ ਨੇ। ਹੋਰ ਅਪਡੇਟ ਦੇਣ ਵੇਲੇ ਲਾਈਵ ਹੋ ਕੇ ਜਾਂ ਵੀਡੀਓ ਬਣਾ ਕੇ ਸਾਂਝੀ ਕਰ ਦਵਾਂਗੇ। ਤਦ ਤੱਕ ਲਈ ਧੰਨਵਾਦ, ਮਿਹਰਬਾਨੀ, ਰੱਬ ਰਾਖਾ।